ਮੇਰੇ ਵੀਰੇ ਆਹ ਗੋਡੇ ਤੇ ਮੇਰੇ ਢਿੱਡ 'ਚ ਵੀਰੇ ਦਰਦ ਪੂਰਾ ਹੋ ਰਿਹਾ, ਮੇਰਾ ਬੁਰਾ ਹਾਲ ਆ।
ਕਿੱਥੋਂ ਆ?
ਆਪਾਂ ਪਿੰਡ ਦੀ ਪੰਚ ਆ ਵੀਰੇ।
ਅੱਛਾ ਜੀ।
ਮੌਕੇ ਦੀ।
ਤੇ ਕੋਈ ਗੱਡੀ ਵਾਲਾ ਸਾਈਡ ਮਾਰ ਕੇ ਗਿਆ, ਕੌਣ ਮਾਰ ਕੇ ਗਿਆ?
ਗੱਡੀ ਵਾਲਾ ਮਰ ਗਿਆ ਵੀਰੇ। ਮੇਰੇ ਵੀਰੇ ਆਹ ਗੋਡੇ ਤੇ ਮੇਰੇ ਢਿੱਡ 'ਚ ਵੀਰੇ ਦਰਦ ਪੂਰਾ ਹੋ ਰਿਹਾ, ਮੇਰਾ ਬੁਰਾ ਹਾਲ ਆ।
ਕਿੱਥੋਂ ਆ?
ਆਪਾਂ ਪਿੰਡ ਦੀ ਪੰਚ ਆ ਵੀਰੇ।
ਅੱਛਾ ਜੀ।
ਮੌਕੇ ਦੀ।
ਤੇ ਕੋਈ ਗੱਡੀ ਵਾਲਾ ਸਾਈਡ ਮਾਰ ਕੇ ਗਿਆ, ਕੌਣ ਮਾਰ ਕੇ ਗਿਆ?
ਗੱਡੀ ਵਾਲਾ ਮਰ ਗਿਆ ਵੀਰੇ। ਮੇਰੇ ਵੀਰੇ ਆਹ ਗੋਡੇ ਤੇ ਮੇਰੇ ਢਿੱਡ 'ਚ ਵੀਰੇ ਦਰਦ ਪੂਰਾ ਹੋ ਰਿਹਾ, ਮੇਰਾ ਬੁਰਾ ਹਾਲ ਆ।
ਕਿੱਥੋਂ ਆ?
ਆਪਾਂ ਪਿੰਡ ਦੀ ਪੰਚ ਆ ਵੀਰੇ।
ਅੱਛਾ ਜੀ।
ਮੌਕੇ ਦੀ।
ਤੇ ਕੋਈ ਗੱਡੀ ਵਾਲਾ ਸਾਈਡ ਮਾਰ ਕੇ ਗਿਆ, ਕੌਣ ਮਾਰ ਕੇ ਗਿਆ?
ਗੱਡੀ ਵਾਲਾ ਮਰ ਗਿਆ ਵੀਰੇ। ਮੇਰੇ ਵੀਰੇ ਆਹ ਗੋਡੇ ਤੇ ਮੇਰੇ ਢਿੱਡ 'ਚ ਵੀਰੇ ਦਰਦ ਪੂਰਾ ਹੋ ਰਿਹਾ, ਮੇਰਾ ਬੁਰਾ ਹਾਲ ਆ।
ਕਿੱਥੋਂ ਆ?
ਆਪਾਂ ਪਿੰਡ ਦੀ ਪੰਚ ਆ ਵੀਰੇ।
ਅੱਛਾ ਜੀ।
ਮੌਕੇ ਦੀ।
ਤੇ ਕੋਈ ਗੱਡੀ ਵਾਲਾ ਸਾਈਡ ਮਾਰ ਕੇ ਗਿਆ, ਕੌਣ ਮਾਰ ਕੇ ਗਿਆ?
ਗੱਡੀ ਵਾਲਾ ਮਰ ਗਿਆ ਵੀਰੇ। ਮੇਰੇ ਵੀਰੇ ਆਹ ਗੋਡੇ ਤੇ ਮੇਰੇ ਢਿੱਡ 'ਚ ਵੀਰੇ ਦਰਦ ਪੂਰਾ ਹੋ ਰਿਹਾ, ਮੇਰਾ ਬੁਰਾ ਹਾਲ ਆ।
ਕਿੱਥੋਂ ਆ?
ਆਪਾਂ ਪਿੰਡ ਦੀ ਪੰਚ ਆ ਵੀਰੇ।
ਅੱਛਾ ਜੀ।
ਮੌਕੇ ਦੀ।
ਤੇ ਕੋਈ ਗੱਡੀ ਵਾਲਾ ਸਾਈਡ ਮਾਰ ਕੇ ਗਿਆ, ਕੌਣ ਮਾਰ ਕੇ ਗਿਆ?
ਗੱਡੀ ਵਾਲਾ ਮਰ ਗਿਆ ਵੀਰੇ। ਮੇਰੇ ਵੀਰੇ ਆਹ ਗੋਡੇ ਤੇ ਮੇਰੇ ਢਿੱਡ 'ਚ ਵੀਰੇ ਦਰਦ ਪੂਰਾ ਹੋ ਰਿਹਾ, ਮੇਰਾ ਬੁਰਾ ਹਾਲ ਆ।
ਕਿੱਥੋਂ ਆ?
ਆਪਾਂ ਪਿੰਡ ਦੀ ਪੰਚ ਆ ਵੀਰੇ।
ਅੱਛਾ ਜੀ।
ਮੌਕੇ ਦੀ।
ਤੇ ਕੋਈ ਗੱਡੀ ਵਾਲਾ ਸਾਈਡ ਮਾਰ ਕੇ ਗਿਆ, ਕੌਣ ਮਾਰ ਕੇ ਗਿਆ?
ਗੱਡੀ ਵਾਲਾ ਮਰ ਗਿਆ ਵੀਰੇ।